ਲੈ ਆ ਨਵ ਆ ਗਈ ਓ।
ਨਵ, ਸਤਿ ਸ੍ਰੀ ਅਕਾਲ ਪੁੱਤ।
ਮੰਮੀ ਸਤਿ ਸ਼੍ਰੀ ਅਕਾਲ।
ਪੁੱਤ ਮੈਨੂੰ ਇਹ ਦੱਸ, ਮੈਨੂੰ ਮਾਫ ਕਰਤਾ ਨਾ ਤੂੰ?
ਮੰਮੀ ਹੱਥ ਨਾ ਜੋੜੋ ਤੁਸੀਂ, ਇਦਾਂ ਕਿਉਂ ਕਰਨ ਦੇ ਹੋ?
ਨਹੀਂ ਪੁੱਤ, ਮੈਨੂੰ ਮਾਫ ਕਰ ਦੇ ਪਹਿਲਾਂ।
ਹੱਥ ਨਹੀਂ ਜੋੜਨੇ ਤੁਸੀਂ, ਮੇਰੇ ਮਾਵਾਂ ਵਰਗੇ ਹੋ, ਹੱਥ ਜੋੜਦੇ ਚੰਗੇ ਲੱਗਦੇ ਹੋ ਤੁਸੀਂ।
ਪੁੱਤ ਕੀ ਕਰਾਂ, ਇੰਨੀਆਂ ਵੱਡੀਆਂ ਗਲਤੀਆਂ ਕੀਤੀਆਂ ਨਾ ਮੈਂ, ਮੈਂ ਮਾਫੀ ਦੇ ਲਾਇਕ ਨਹੀਂ ਹੈਗੀ।
ਭਾਵਨਾ ਛੱਡ, ਉਹ ਨਿੱਕੀ ਜੀ ਵੇਖ ਕਿੱਡੀ ਸੋਹਣੀ ਆ।
ਚੁੱਪ ਕਰ ਜਾਓ, ਰੋਣਾ ਨਹੀਂ ਆ ਤੁਸੀਂ।
ਉਹਨੂੰ ਮੈਂ ਬਾਅਦ ਚ ਵੇਹਨੀ ਆ, ਪਹਿਲਾਂ ਤੇ ਮੇਰੀ ਨਵ ਆ ਨਾ। ਨਵ ਪੁੱਤ, ਇੱਕ ਵਾਰੀ ਮੈਨੂੰ ਮਾਫ ਕਰ ਦੇ।
ਮੰਮੀ ਮੈਨੂੰ ਇੰਨੀ ਬੜੀ ਖੁਸ਼ੀ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਆ। ਤੁਸੀਂ ਹੁਣ ਕਾਹਦੇ ਲਈ ਏਦਾਂ ਕਰਨ ਦੇ ਹੋ? ਸਗੋਂ ਤੁਸੀਂ ਖੁਸ਼ ਹੋ ਹਾਂ, ਘਰ ਆਏ ਹੋ ਆਪਣੇ।
ਪੁੱਤ ਖੁਸ਼ੀ ਤੇ ਮੈਨੂੰ ਬੜੀ ਆ, ਪਰ ਜੋ ਕੁਛ ਮੈਂ ਤੇਰੇ ਨਾਲ ਕੀਤਾ ਵਾ ਨਾ, ਉਹ ਵੀ ਤੇ ਨਹੀਂ ਨਾ ਮੈਨੂੰ ਭੁੱਲਦਾ।
ਭੁੱਲਦਾ ਤੇ ਮੰਮੀ ਮੈਨੂੰ ਵੀ ਨਹੀਂ ਆ, ਮੈਂ ਤੁਹਾਨੂੰ ਹਮੇਸ਼ਾ ਆਪਣੀ ਮਾਂ ਸਮਝਿਆ ਸੀ, ਪਰ ਤੁਸੀਂ ਕਦੇ ਆਪਣੀ ਮੈਨੂੰ ਧੀ ਨਹੀਂ ਸੀ ਬਣਾਇਆ। ਚਲੋ ਕੋਈ ਨਹੀਂ, ਹੁਣ ਜੋ ਵੀ ਪਿੱਛੇ ਹੋ ਗਿਆ ਵਾ ਨਾ, ਉੱਤੇ ਮਿੱਟੀ ਪਾਓ ਤੇ ਅੱਗੇ ਆਪਾਂ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਦੇ ਹਾਂ। ਆ ਵੇਖੋ ਕਿੰਨੀ ਸੋਹਣੀ ਆ।
ਆ ਵੇਖੋ ਪੋਤਰੀ ਆਪਣੀ ਚੁੱਕੋ।
ਹਾਏ ਮੈਂ ਮਰ ਜਾ, ਕਿੱਡੀ ਸੋਹਣੀ ਆ ਹੈ, ਮੇਰੀ ਤੇ ਧੀ ਵਾਪਸ ਆ ਗਈ ਆ। ਸੱਚੀ
ਮੈਂ ਸਿੰਦਰ ਬਹਿ ਜਾਓ,
ਬੈਠੇ ਬੈਠੇ
ਤੁਸੀਂ ਕਹਿੰਦੇ ਸੀ ਨਾ ਮੈਨੂੰ ਵੀ ਬੜੀ ਸੋਹਣੀ ਆ ਗੋਲੋ ਮੋਲੋ ਜੀ, ਵਾਕਿਆ ਹੀ ਕਿੱਡੀ ਸੋਹਣੀ ਆ।
ਇੱਧਰ ਆ ਜਾ, ਇੱਧਰ ਆ ਜਾ। ਵੇਖੇ ਤੈਨੂੰ ਮੈਂ ਕਹਿੰਦਾ ਨਹੀਂ, ਮੈਂ ਬਹੁਤ ਸੋਹਣੀ ਨਿੱਕੀ ਜੀ ਸਾਡੀ। ਵੇਖ
ਵਾਕਿਆ ਸਹੀ ਗੱਲ ਆ, ਇਹਦੇ ਵੱਲ ਵੇਖ ਕੇ ਤੇ ਮੇਰੀ ਧੀ ਦੀ ਯਾਦ ਹੀ ਆ ਗਈ ਆ ਮੈਨੂੰ ਤੇ। ਮੈਨੂੰ ਤੇ ਹੁਣ ਨਾ ਉਹੋ ਹੀ ਮਿਲ ਗਈ ਆ। ਵੇਖ ਲੋ, ਪਰਮਾਤਮਾ ਦਿਨ ਮੋੜ ਹੀ ਦਿੰਦਾ ਬੰਦੇ ਦੇ।
ਚੱਲ ਕੋਈ ਨਹੀਂ, ਉਹ ਤੇ ਗੱਲ ਵਾ।
ਬੰਦਾ ਤੇ ਗਲਤੀਆਂ ਦਾ ਪੁਤਲਾ ਵਾ, ਕਿੰਨਾ ਕੁ ਮੈਂ ਕੀਤਾ।
ਬਾਕੀ ਹੋਰ ਪੰਜ ਸੱਤ ਮਹੀਨੇ ਆ ਘਰ ਦੇ ਨੱਠਣ ਭੱਜਣ ਲੱਗ ਪੈਣਾ ਇਹਨੇ।
ਤੇ ਹੋਰ
ਹੈਂ,
ਸਹੀ ਗੱਲ ਵਾ।
ਵੇਖੋ ਰੌਣਕ ਲੱਗ ਜਾਣੀ ਹੈ ਤੇ।
ਉਹ ਤੇ ਕਰਨੀ ਕੋਈ ਗੱਲ ਨਹੀਂ ਯਾਰ।
ਹੂੰ।
ਹਾਂ
ਪੁੱਤ ਤੇਰੇ ਮੰਮੀ ਹੁਣਾਂ ਨਾਲ ਹੀ ਬੜਾ ਗਲਤ ਕੀਤਾ ਮੈਂ। ਮੈਂ ਉਹਨਾਂ ਕੋਲ ਵੀ ਮਾਫੀ ਮੰਗਣਾ ਚਾਹੁੰਨੀ ਮਨਜਿੰਦਰ, ਫਿਰ ਵੀ ਉਹਨਾਂ ਨੇ ਕਿੰਨਾ ਸਾਥ ਦਿੱਤਾ ਜਦੋਂ ਹੋਈ ਆ ਤੇ ਇਹਦੇ ਲਾਗੇ ਰਹੇ ਆ, ਸਾਰਾ ਸਾਥ ਦਿੱਤਾ ਮੇਰੀ ਨੂੰਹ ਦਾ ਉਹਨਾਂ ਨੇ।
ਨਹੀਂ, ਬੜਾ ਵਿਚਾਰਿਆਂ ਕੀਤਾ ਸਾਡੇ ਨਾਲ, ਲੋੜ ਤੋਂ ਵੱਧ ਕਰਦੇ ਰਹੇ ਆ।
ਤੇ ਹੋਰ ਜੇ ਇੱਥੇ ਹੁੰਦੇ ਤੁਸੀਂ ਤੇ ਉਹ ਕੰਮ ਤੁਸੀਂ ਕਰਨੇ ਸੀ।
ਹਾਂ
ਵਾਕਈ।
ਉਹ ਤੇ ਗੱਲ ਸੀ ਨਾ।
ਚੱਲ ਕੋਈ ਨਹੀਂ ਪੁੱਤ, ਉਦੋਂ ਤੇ ਮੈਂ ਇੱਥੇ ਨਹੀਂ, ਹੁਣ ਮੈਂ ਆ ਗਈ ਆ ਨਾ, ਹੁਣ ਤੈਨੂੰ ਕੰਮ ਕਰਨ ਦੀ ਲੋੜ ਨੀ ਗੀ, ਠੀਕ ਆ ਨਾ? ਹੁਣ ਬਸ ਤੂੰ ਇਹਨੂੰ ਸਾਂਭੀ, ਸਾਰਾ ਕੰਮ ਮੈਂ ਕਰੂੰਗੀ।
ਕੋਈ ਨਹੀਂ ਮੰਮੀ, ਤੁਸੀਂ ਇਹਨੂੰ ਚੁੱਕਿਆ ਕਰੋ ਹਾਂ ਤੇ ਕੰਮ ਮੈਂ ਕਰ ਲਿਆ
ਹੁਣ ਨਾ
ਆਹੋ।
ਕਰਾਂਗੀ। ਇਹ ਤੇ ਮੰਜੇ ਤੇ ਲੰਮੇ ਨਹੀਂ ਪੈਂਦੀ ਹੈਗੀ।
ਕੇਵਲੇ ਸ਼ਹਿਰ ਜਾ, ਸੋਹਣੀਆਂ ਸੋਹਣੀਆਂ ਫਰਾਕਾਂ ਲੈ ਗਿਆ ਇਹਦੇ ਹੱਥ ਤੇ।
ਉਹ ਤਾਂ ਮੈਂ ਲੈ ਕੇ ਹੀ ਆਉਂਗੀ, ਮੈਨੂੰ ਪਤਾ ਵਾ ਮੇਰੇ ਢਿੱਡ ਵਿੱਚ
ਆਹੋ
ਸਹੀ ਗੱਲ,
ਇੰਨੀਆਂ ਰੀਝਾਂ ਵਾ ਨਾ ਵੀ ਮੈਂ ਦੱਸ ਨਹੀਂ ਸਕਦੀ।
ਸਹੀ ਗੱਲ ਮੰਮੀ, ਸੋਹਣੀਆਂ ਸੋਹਣੀਆਂ ਲੈ ਕੇ ਆਇਓ।
ਹੂੰ
ਡੈਡੀ ਤੇ ਪਿੰਦਰ ਲੈ ਕੇ ਆਣੇ, ਉਹ ਤੇ ਵੱਡੀਆਂ ਬੜੀਆਂ ਵੇਖੋ ਤੇ ਪੈਰਾਂ ਤੱਕ ਉਂਝ ਹੀ ਥੱਲੇ ਆਉਂਦੀਆਂ।
ਉਹ ਬੰਦਿਆਂ ਨੂੰ ਕਾਹਦਾ ਪੁੱਤ ਹਿਸਾਬ ਹੁੰਦਾ ਵਾ, ਠੀਕ
ਅੱਛਾ
ਤੁਹਾਨੂੰ ਕੀ ਪਤਾ ਵੀ
ਨੀ? ਉਹਨਾਂ
ਨਹੀਂ ਨਹੀਂ,
ਕਿੱਦਾਂ ਦੇ ਲਿਆਉਣੇ।
ਜੋ ਸਾਨੂੰ ਫੜਾਤਾ ਸੀ ਚੁੱਕ ਕੇ ਤੇ ਦੋਵਾਂ ਪੁੱਤ ਲੈ ਆਏ।
ਮੈਂ ਰੀਝਾਂ ਕਰਿਆ ਕਰੂੰਗੀ ਹੁਣ ਇਹਦੀਆਂ, ਵੇਖੀ ਜਾਇਓ ਤੁਸੀਂ, ਨਾਲੇ ਆਪਣੀ ਪੋਤੀ ਦੀਆਂ ਤੇ ਨਾਲੇ ਆਪਣੀ ਨੂੰਹ ਦੀਆਂ, ਠੀਕ ਆ ਨਾ?
ਚਲੋ ਕੋਈ ਨਹੀਂ।
ਕੋਈ ਨਹੀਂ ਪੁੱਤ, ਮੈਂ ਤੇਰੇ ਵਾਸਤੇ ਵੀ ਸੂਟ ਸੋਹਣੇ ਸੋਹਣੇ ਲੈ ਕੇ ਆਉਂਗੀ।
ਕੋਈ ਨਹੀਂ ਮੰਮੀ।
ਹਾਂ ਹੁਣ ਨਾ ਬਸ ਆਪਣੇ ਦਿਲ 'ਚ ਗੱਲ ਨਾ ਰੱਖੀ ਕੋਈ ਵੀ ਮੇਰੀ ਧੀ, ਜੇ ਕੋਈ ਹੈਗੀ ਆ ਨਾ ਤੇ ਮੈਨੂੰ ਦੱਸ ਦੇ ਮੇਰਾ ਪੁੱਤ।
ਜੇ ਮੇਰੇ ਦਿਲ 'ਚ ਮੰਮੀ ਕੋਈ ਗੱਲ ਹੁੰਦੀ ਤੇ ਮੈਂ ਡੈਡੀ ਹੁਣਾਂ ਦੇ ਤਰਲੇ ਹੀ ਮਾਰਦੀ ਕਿ ਮੰਮੀ ਹੁਣਾਂ ਦਾ ਕੇਸ ਵਾਪਸ ਲੈ ਲਓ।
ਵੇਖ ਲਓ, ਇਹ ਤੇ ਮੇਰੀ ਧੀ ਆ ਨਾ, ਕਿੰਨਾ ਮੇਰੇ ਨਾਲ ਕਰਦੀ ਸੀ ਤੇ ਮੈਂ ਕਿੱਥੋਂ ਤੱਕ ਗਈ ਇਹਨੂੰ।
ਨਹੀਂ ਨਹੀਂ ਬੜਾ।
ਹਾਏ, ਮੈਂ ਕੀ ਕਰ ਛੜਿਆ ਤੇਰੇ ਨਾਲ ਪੁੱਤ?
ਬਾਕੀ ਇੱਕ ਗੱਲ ਹੈਗੀ ਆ, ਜਿਸ ਤਰ੍ਹਾਂ ਮਰਜ਼ੀ ਸੀ ਨਾ, ਇਹ ਰੋਜ਼ ਤੇਰਾ ਨਾਂ ਦਿਹਾੜੀ ਦਾ ਦਾਹਰੀ ਲੈਂਦੀ ਸੀ ਵੀ ਮੰਮੀ ਦਾ ਕੀ ਉੱਥੇ ਕੀ ਹਾਲ ਆ, ਮੰਮੀ ਦਾ ਉੱਥੇ ਕੀ ਹਾਲ ਆ। ਠੀਕ ਨੀ?
ਇੰਨੀ ਪਾਪਣ ਮੈਂ ਹੈ ਤੇ ਇਹ ਫਿਰ ਵੀ ਮੇਰੇ ਨਾਲ ਇੰਨਾ ਕਰਦੀ ਸੀਗੀ ਤੇ ਮੈਂ ਸਮਝ ਹੀ ਨਹੀਂ ਸਕੀ।
ਤੁਸੀਂ ਸਮਝ ਆਪਣੇ ਵਰਗੇ ਸਮਝ ਛੜੇ ਨੇ ਸਾਰੇ, ਠੀਕ ਨੀ?
ਪਤਾ ਨਹੀਂ
ਉਹ ਚਲੋ ਡੈਡੀ, ਹੁਣ ਉਹ ਵਾਲੀ ਗੱਲ ਛੱਡੋ ਤੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੀਏ। ਉਹ ਗੱਲਾਂ ਬਾਰ-ਬਾਰ ਕੀਤੇ ਕੋਈ ਫਾਇਦਾ ਨਹੀਂ ਹੋਣਾ।
ਮੇਰੀ ਤੇ ਮੱਤ ਤੇ ਹੀ ਪੜਦਾ ਸੀ।
ਆਹੋ, ਇਹ ਤੇ ਗੱਲ ਤੇਰੀ ਸਹੀ।
ਆਹੋ,
ਚੱਲ ਪੁੱਤ ਠੀਕ ਵਾ, ਪਰ ਨਾ ਵਾ ਹੁਣ ਨਾ ਆਪਣੇ ਦਿਲ 'ਚ ਕੋਈ ਗੱਲ ਰੱਖੀ, ਠੀਕ ਆ ਨਾ?
ਮੰਮੀ, ਤੁਸੀਂ ਫਿਕਰ ਕਿਉਂ ਕਰਨ ਦੇ? ਮੈਨੂੰ ਤੁਹਾਨੂੰ ਇੱਕ ਵਾਰੀ ਕਹਿ ਦਿੱਤਾ ਵਾ।
ਹੁਣ ਇਹ ਵੇਖੋ ਵੀ ਆਪਾਂ ਹੁਣ ਗਾਂਹ ਕੀ ਕਰਨਾ ਹੈ, ਹਨਾ?
ਕੀ ਕਰਨਾ ਆਹੋ, ਉਹ ਤੇ ਗੱਲ ਵਾ।
ਆਹੋ, ਇਹ ਵਾਲੀ ਗੱਲ
ਕੋਈ ਗੱਲ ਨਹੀਂ,
ਪਿਛਲੀਆਂ ਗੱਲਾਂ ਤੇ ਪਾਓ ਮਿੱਟੀ, ਆਉਣ ਵਾਲਾ ਸਮਾਂ ਵੇਖੋ ਤੇ ਵਧੀਆ ਤਰੀਕੇ ਨਾਲ ਨਿਭਾਓ, ਠੀਕ ਨੀ?
ਛੱਡ ਦੋ ਹੁਣ ਤੁਸੀਂ ਇੱਥੇ ਹੀ, ਉਹ ਆਪਣਾ ਸੁਧਾਰੀਏ। ਆਹੋ,
ਅਸੀਂ ਕੁਛ ਨਹੀਂ ਕਰਨਾ ਹੁਣ, ਜੋ ਕਰਨਗੇ ਨਾ ਇਹ ਦੋਵੇਂ ਜੀ ਕਰਨਗੇ।
ਨਾ ਪੁੱਤ, ਨਾ ਪੁੱਤ, ਗੱਲ ਇੱਕ ਹੀ, ਲੋਕਾਂ ਕੋਲ ਗੱਲਾਂ ਥੋੜ੍ਹੀਆਂ ਬਹੁਤੀਆਂ ਕਰਨੀਆਂ ਵਾ ਤੇ ਕਿਸੇ ਦੇ ਮਗਰ ਨਾ ਲੱਗੇ ਦੋਵੇਂ ਜਣੀਆਂ। ਕਿਉਂ ਪਿੰਦਰ?
ਬਸ ਬਸ, ਹੋਰ
ਹਾਂਜੀ, ਕੋਈ ਨਹੀਂ।
ਠੀਕ ਆ, ਜਿਹੜਾ ਇੱਥੇ ਕੋ ਆਊਗਾ ਨਾ, ਆਖੋ ਭੈਣ ਨਹੀਂ ਭੈਣ ਜੀ ਬਸ ਠੀਕ ਠਾਕ ਹੀ ਆ, ਬੜਾ ਵਧੀਆ।
ਹੂੰ ਜਿਹੜਾ ਵੀ ਕੰਮ ਕਰਨਾ ਨਾ, ਹੁਣ ਅਸੀਂ ਘਰ 'ਚ ਤੇ ਚਾਰ ਜੀ ਆ, ਤੇ ਸਾਰੇ ਜਣੇ ਇੱਕ ਦੂਜੇ ਦੀ ਸਲਾਹ ਲੈ ਕੇ ਤੇ ਫਿਰ ਤੁਰਿਆ ਕਰੀਏ।
ਆਹੋ, ਉਹੋ ਤੇ ਗੱਲ ਵਾ, ਉਹੋ ਤੇ ਗੱਲ ਵਾ ਨਾ। ਅੱਗੇ ਸਲਾਹ ਨਹੀਂ ਕੀਤੀ ਤੇ ਕਿੰਨਾ ਘਾਟਾ ਖਾਧਾ,
ਤੇ ਹੋਰ ਬਾਕੀ ਲੋਕਾਂ ਨੂੰ ਤਾਂ ਗੱਲਾਂ ਦਾ ਮੌਕਾ ਚਾਹੀਦਾ ਕਰਨ ਦਾ, ਬਸ ਐਵੇਂ ਮੌਕਾ ਦੇਣਾ ਆਪਾਂ।
ਉਹੋ ਤੇ ਗੱਲ ਆ ਨਾ। ਹਾਂ,
ਨਹੀਂ ਨਹੀਂ, ਹੁਣ ਨਹੀਂ ਕੋਈ ਗਲਤੀ ਹੁੰਦੀ ਮੇਰੇ ਕੋਲ। ਬੜਾ ਪਛਤਾਵਾ ਵਾ ਮੈਨੂੰ, ਮੈਂ ਤੇ ਨਰਕੀ ਭੋਗ ਕੇ ਆਈ ਜਿੰਦੇ ਜੀ। ਮੈਨੂੰ ਪਤਾ ਮੈਂ ਕਿੱਦਾਂ ਰਹੀ ਆ ਉੱਥੇ।
ਤੇ ਨਵਦੀਪ ਉਹ ਚੱਲ ਗਏ ਕੰਮ ਵਾਲੇ?
ਹਾਂਜੀ, ਉਹ ਚਲ ਗਏ ਨੇ। ਤੇ ਮੈਂ ਤੁਸੀਂ ਬੈਠੋ, ਮੈਂ ਬਣਾ ਕੇ ਲਿਆਉਂਦੀ ਚਾਹ।
ਫਿਰ ਮੈਂ ਚਾਹ ਲਿਆਵਾਂ ਬਣਾ ਕੇ ਤੇ?
ਤੁਸੀਂ ਮੰਮੀ ਇਹਨੂੰ ਫੜ ਕੇ।
ਕੋਈ ਨਹੀਂ ਪੁੱਤ, ਬਹਿ ਜਾ ਤੂੰ, ਚਾਹ ਪੀ ਲੈਨੇ, ਚਾਹ ਦੀ ਕਿਹੜੀ ਗੱਲ ਵਾ। ਬਸ ਇਹ ਆ ਕਿ ਤੁਸੀਂ ਹੁਣ ਮੇਰੇ ਕੋਲ ਰਹੋ, ਮੇਰੇ ਅੱਖਾਂ ਸਾਹਮਣੇ ਰਹੋ। ਮੈਂ ਨਹੀਂ ਦੂਰ ਕਰਨਾ ਚਾਹੁੰਦੀ ਹੁਣ ਤੁਹਾਨੂੰ ਸਾਰਿਆਂ ਨੂੰ।
ਤੁਹਾਨੂੰ ਤੇ ਮੰਮੀ ਭੁੱਖ ਵੀ ਲੱਗੀ ਹੋਣੀ ਆ, ਰੋਟੀ ਲਿਆਵਾਂ ਤੁਹਾਡੇ ਵਾਸਤੇ?
ਮੇਰੀ ਭੁੱਖ ਮਰ ਗਈ ਆ ਪੁੱਤ ਆਪਣੀ ਪੋਤੀ ਵੱਲ ਵੇਖ ਕੇ। ਵੇਖਾਂ ਕਿੰਨੀ ਸੋਹਣੀ ਆ ਹੈ, ਇਹਦੇ ਵੱਲ ਵੇਖ ਕੇ ਕਿੱਥੋਂ ਭੁੱਖ ਲੱਗਦੀ ਆ।
ਮੈਂ ਕਿਹਾ ਤੁਸੀਂ ਤਿਆਰ ਹੋ ਕੇ ਇੱਥੇ ਬਹਿ ਗਏ ਜੇ, ਤੇ ਕੁੜੀ ਦਾ ਫੋਨ ਆਇਆ ਸੀ, ਕਹਿੰਦੀ ਮੇਰੀ ਸੱਸ ਦੀ ਜ਼ਮਾਨਤ ਹੋ ਗਈ ਆ ਤੇ ਘਰ ਆ ਗਈ ਆ।
ਹੂੰ। ਅੱਛਾ, ਜ਼ਮਾਨਤ ਹੋ ਗਈ ਆ।
ਆਹੋ, ਤੇ ਤੁਸੀਂ ਵੀ ਆਓ ਤੇ ਕੋਈ ਗੱਲਬਾਤ ਕਰੀਏ ਇੱਕ ਵਾਰੀ ਬਹਿ ਕੇ। ਉਹਦੀ ਸੱਸ ਕਹਿੰਦੀ ਹੋਣੀ ਨਾ ਵੀ ਮੰਮੀ ਡੈਡੀ ਆਪਣੇ ਨੂੰ ਸੱਦ।
ਅੱਛਾ, ਚੱਲ ਕੋਈ ਨਹੀਂ, ਅਸੀਂ ਤਿਆਰ ਹੀ ਆ।
ਤੇ ਤੇ ਕਿੱਦਾਂ ਫਿਰ ਚੱਲੀਏ ਫਿਰ?
ਆਹੋ, ਚੱਲਦੇ ਆ ਫਿਰ, ਜਾਣਾ ਹੀ ਪੈਣਾ ਹੁਣ।
ਆਹੋ, ਜਦੋਂ ਹੁਣ ਨਾ ਫੋਨ ਕਰਦੀ ਫਿਰ ਤਾਂ ਹੋਰ ਗੱਲ ਸੀ।
ਹੁਣ ਕੁੜੀ ਵੀ ਕਹਿਣ ਡਈ ਆ, ਨਾਲ ਕੀ ਪਤਾ ਉਹਨਾਂ ਕੀ ਗੱਲ ਕਰਨੀ ਆ।
ਆਹੋ, ਤੇ ਜਾਂ ਨਹੀਂ ਤੇ ਫੋਨ ਲਾ ਕੇ ਦਵਾਂ ਇੱਥੇ ਭਲਾ ਕਰਕੇ ਵੇਖ ਲਓ ਗੱਲ।
ਨਹੀਂ, ਇੱਥੇ ਕੋਈ ਗੱਲ ਨਹੀਂ ਕਰਨੀ।
ਹਾਂ,
ਚੱਲਦੇ ਆ ਉੱਥੇ, ਕਿਹੜੇ ਮੂੰਹੋਂ ਬੋਲਦੀ ਆ, ਆਂਦੀ ਕੀ ਆ।
ਚਲੋ ਫਿਰ। ਹੈਂ, ਮੈਂ ਮਾਰਾਂ ਵਾਂ ਬੂਹੇ ਬਾਏ।
ਚੱਲ ਮੈਂ ਤਿਆਰ ਹੀ ਆ, ਨਿਕਲ। ਆਹੋ, ਕਰ ਬੰਦ।
ਆ ਜਾਓ। ਠੀਕ ਹੈ ਭੈਣ, ਸਤਿ ਸ਼੍ਰੀ ਅਕਾਲ ਭਾਈ। ਆ ਜਾਓ, ਆ ਜਾਓ ਭਾਈ, ਬੈਠੋ, ਮੈਂ ਲਿਆਉਣਾ ਨਿਆਣਿਆਂ ਨੂੰ।
ਵੇਖ ਲੈ, ਸਾਰੇ ਕੰਮ ਹੋ ਚੱਲੇ ਆ ਨਾ।
ਹਾਂਜੀ।
ਆਪਣੀ ਤੇਰੀ ਕੁੜੀ ਜਾਂਦੀ ਰਹੀ ਨਾ, ਮੈਨੂੰ ਤਾਂ ਉਹਦਾ ਵਿਚਾਰੀ ਦਾ ਦੁੱਖ ਆਉਂਦਾ ਵਾ। ਚਲੋ ਕਿਸੇ ਦੀ ਧੀ ਨਾਲ ਇਦਾਂ ਨਹੀਂ ਹੋਣਾ ਚਾਹੀਦਾ। ਉਹਦਾ ਘਰ ਵੀ ਉਜੜ ਗਿਆ, ਵਿਚਾਰੀ ਦੀ ਜਾਨ ਵੀ ਜਾਂਦੀ ਰਹੀ।
ਜਦੋਂ ਕਿ ਜਦੋਂ ਕਿਸੇ ਦਾ ਮਾੜਾ ਸੋਚੀਏ ਫਿਰ ਆਪਣੇ ਹੀ ਅੱਗੇ ਆਉਂਦਾ।
ਬੈਠੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਵਧੀਆ ਭਾਜੀ, ਤੁਸੀਂ ਆਪਣਾ ਸੁਣਾਓ।
ਬਸ ਵੇਖ ਲਓ, ਰੱਬ ਦੇ ਰੰਗ ਵਾ, ਕੀ ਕੁਝ ਹੋਇਆ ਤੇ ਕਿੱਦਾਂ ਕਿੱਧਰ ਨੂੰ ਗੱਲਾਂ ਗਈਆਂ। ਤੇ ਹੁਣ ਇਹਨੇ ਫਿਰ ਕੁੜੀ ਨੇ ਫੋਨ ਕੀਤਾ ਵੀ ਆਂਦੀ ਆਓ ਅੱਜ, ਤੇ ਅਸੀਂ ਤਾਂ ਫਿਰ ਤਾਂ ਆਏ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਹੀ ਕਿਹਾ ਸੀ ਨਵ ਨੂੰ।
ਨਾਲੇ ਉਹਨੇ ਦੱਸਿਆ ਵੀ ਮੰਮੀ ਦੀ ਜ਼ਮਾਨਤ ਹੋ ਗਈ ਆ।
ਹਾਂਜੀ, ਨਹੀਂ ਮੈਂ ਹੀ ਕਿਹਾ ਸੀ ਕੁੜੀ ਨੂੰ ਵੀ ਫੋਨ ਕਰ ਆਪਣੇ ਮੰਮੀ ਡੈਡੀ ਨੂੰ।
ਅੱਛਾ ਅੱਛਾ।
ਹਾਂਜੀ, ਤੇ ਪਹਿਲਾਂ ਤਾਂ ਤੁਹਾਨੂੰ ਵਧਾਈ ਹੋਵੇ।
ਹਾਂ, ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ। ਗੁੜੀਆ ਠੀਕ ਜੀ?
ਹਾਂਜੀ ਠੀਕ ਜੀ, ਨਵ ਡਈ ਸੀ ਸਵਾਲਣ ਅੰਦਰ ਉਹਨੂੰ।
ਅੱਛਾ ਅੱਛਾ।
ਹਾਂਜੀ ਹਾਂਜੀ।
ਆਈ ਮੈਂ ਤੇ ਗੁੜੀਆ ਨੂੰ ਵੇਖ ਆਵਾਂ ਫਿਰ।
ਜਾ ਵੇਖ ਲੈ।
ਬਹਿ ਜਾਓ, ਮੈਂ ਪਾਣੀ ਲਿਆਉਣਾ।
ਕੋਈ ਨਹੀਂ ਪੁੱਤ, ਕੋਈ ਨਹੀਂ।
ਆ ਗਿਆ, ਮੈਂ ਪਾਣੀ ਲਿਆਉਣਾ।
ਯਾਰ ਪਿੰਦਰ, ਆਪ ਪਾਣੀ ਲਿਆ। ਭਾਜੀ, ਭੈਣ ਜੀ ਆਉਂਦਾ ਲੱਗਦਾ ਇਹ ਨਾਰਾਜ਼ ਹੁੰਦੇ ਆ।
ਉਹ ਨਹੀਂ ਭਾਜੀ, ਨਾਰਾਜ਼ ਹੋਣਾ ਕੀ ਹੋਣਾ ਵਾ, ਉਹਦੇ ਜਰਾ ਕੁੜੀ ਵੱਲ ਚੱਲ ਗਏ ਆ, ਆ ਜਾਂਦੇ ਆ।
ਠੀਕ ਹੈ, ਠੀਕ ਠੀਕ ਹੈ।
ਵੇਖੋ, ਜੋ ਕੁਝ ਹੋਇਆ ਹੋਇਆ ਤਾਂ ਮਾੜਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵਾ।
ਹਾਂਜੀ, ਇਹ ਤੇ ਗੱਲ ਹੈ ਜੀ।
ਤੇ ਉਹ ਪਤਾ ਨਹੀਂ ਵੀ ਕੁਦਰਤ ਵਾਲਾ ਕਿਹੜੇ ਰੰਗਾਂ 'ਚ ਰਾਜੀ ਆ, ਕੀ ਪਤਾ ਉਹਨੇ ਕੀ ਗਿਣਿਆ ਮਿਥਿਆ ਹੁੰਦਾ ਵਾ।
ਹਾਂਜੀ ਹਾਂਜੀ।
ਠੀਕ ਹੈ ਨਾ? ਬਾਕੀ ਚਲੋ ਮੈਂ ਤੇ ਇਹ ਕਹੂੰਗਾ ਵੀ ਪਰਮਾਤਮਾ ਨੇ ਬੰਦੇ ਨੂੰ ਦਿਮਾਗ ਦਿੱਤਾ ਵਾ ਤੇ ਖੁੱਲਾ ਛੱਡਿਆ ਬੰਦੇ ਨੂੰ, ਹੈਂ, ਵੀ ਤੂੰ ਆਪਣੀ ਮਰਜ਼ੀ ਕਰ ਲੈ ਜੋ ਕਰਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ।
ਤੇ ਫਿਰ ਮੈਂ ਤੇ ਇਹੋ ਹਿਸਾਬ ਲਾਇਆ ਵਾ ਵੀ ਆਪਣਾ ਜਿਹੜਾ ਦਿਮਾਗ ਆ ਉਹਨੂੰ ਵਰਤਣਾ ਚਾਹੀਦਾ ਵਾ।
ਹਾਂਜੀ ਹਾਂਜੀ।
ਠੀਕ ਹੈ ਨਾ?
ਬਿਲਕੁਲ ਬਿਲਕੁਲ।
ਹੁਣ ਵੇਖੋ, ਤੁਹਾਡੀ ਧੀ ਆ ਤੇ ਉਹ ਵੀ ਵਿਚਾਰੀ ਰਹੀ ਨਹੀਂ ਇਸ ਦੁਨੀਆ ਤੇ, ਸਾਨੂੰ ਉਹਦਾ ਬੜਾ ਦੁੱਖ ਵਾ।
ਭਾਜੀ, ਬੜਾ ਘਾਟਾ ਪਿਆ, ਲੋੜ ਤੋਂ ਵੱਧ ਘਾਟਾ ਪੈ ਗਿਆ।
ਤੇ ਬਾਕੀ ਚਲੋ
ਚਲੋ ਭਾਜੀ, ਛੱਡੋ ਹੁਣ ਪੁਰਾਣੀਆਂ।
ਜਿੱਦਾਂ ਤੁਸੀਂ ਕਹੋ, ਅਸੀਂ ਤੁਹਾਡੇ ਨਾਲ ਹੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਆ ਲਓ ਪਾਣੀ।
ਪਿੰਦਰ, ਮੰਮੀ ਆਪਣੇ ਨੂੰ ਪਿਆ ਦੇ ਪਾਣੀ।
ਹਾਂਜੀ ਹਾਂਜੀ।
ਆ।
ਤੇ ਆਪਣਾ ਪਿੰਦਰ ਨਾਲੇ ਉਹਨਾਂ ਨੂੰ ਕਹਾ ਆਜੋ ਇੱਥੇ, ਬੁਲਾ ਹੀ ਲਿਆ ਉਹਨਾਂ ਦੋਵਾਂ ਨੂੰ।
ਹੋਰ ਭਾਜੀ, ਫਸਲ ਬਾੜੀ ਠੀਕ ਠਾਕ ਜੀ?
ਸਾਰਾ ਕੁਝ ਭਾਜੀ ਠੀਕ ਠਾਕ ਵਾ, ਬਸ ਇਹੋ ਹੀ ਆ ਵੀ ਬਸ ਇਹਨਾਂ ਕੰਮਾਂ ਦੇ ਵਿੱਚ ਟਾਈਮ ਲੰਘ ਗਿਆ ਸਾਰਾ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ, ਸੁੱਤੀ ਆ?
ਹਾਂਜੀ, ਸੁੱਤੀ ਹੈ।
ਤੰਗ ਤਾਂ ਨਹੀਂ ਕਰਦੀ?
ਤੰਗ ਤੁਹਾਨੂੰ ਫਿਰ ਪਤਾ ਏਦਾਂ ਹੀ ਆ, ਮਾੜਾ ਮੋਟਾ ਤੇ ਹੁਣ ਉਹਨੇ ਕਰਨਾ ਹੀ ਆ।
ਹਾਂ, ਚੱਲ ਕੋਈ ਨੀ, ਨਿਆਣੀ ਆ, ਸਹਿਜੇ ਸਹਿਜੇ ਨੇ ਸਿਆਣੀ ਹੋ ਜਾਣਾ।
ਹਾਂਜੀ।
ਤੇ ਮੈਂ ਕਿਹਾ ਸੱਸ ਤੇਰੀ ਦਾ ਫੋਨ ਗਿਆ ਸੀ ਤੇ ਤੂੰ ਹੁਣ ਕੀ ਆਂਦੀ ਕੀ ਆ?
ਆਖਣਾ ਮੰਮੀ ਉਹਨਾਂ ਨੇ ਕੀ ਆ, ਉਦਾਂ ਹੀ ਆਂਦੇ ਕਿ ਚੱਲ ਮਿਲ ਗਿਲ ਲੈਂਦੇ ਆ।
ਅੱਛਾ ਅੱਛਾ।
ਹਾਂਜੀ, ਹੁਣ ਤੇ ਜਦੋਂ ਦੇ ਆਏ ਆ ਨਾ, ਉਦੋਂ ਦੇ ਚੁੰਮੀ ਜਾਂਦੇ ਕੁੜੀ ਨੂੰ ਤੇ ਆਪਣੀ ਕੋਲ ਗਲਤੀ ਦੀ ਮਾਫੀ ਮੰਗੀ ਜਾਂਦੇ ਕਿ ਮੈਨੂੰ ਮਾਫ ਕਰ ਦਿਓ, ਮਾਫ ਕਰ ਦਿਓ।
ਤੇ ਜੇ ਪੁੱਤ ਏਡੇ ਏਡੇ ਵੱਡੇ ਕੰਮ ਨਾ ਕਰੀਏ, ਇੱਥੋਂ ਤੱਕ ਗੱਲ ਤਾਂ ਨਾ ਨਾ ਆਉਂਦੀ।
ਪਰ ਮੰਮੀ ਸਮਝ ਹੀ ਫੇਰ ਲੱਗਦੀ ਏ ਜਦੋਂ ਕੁਝ ਹੁੰਦਾ ਵਾ, ਉਹਨਾਂ ਚਿਰ ਤੇ ਬੰਦਾ ਆਂਦਾ ਮੈਂ ਹੀ ਆ ਬਸ, ਮੇਰੇ ਤੋਂ ਉੱਤੇ ਹੋਰ ਕੋਈ ਹੈ ਹੀ ਨਹੀਂ ਹੈ।
ਮਾਫੀਆਂ ਤਾਂ ਮੰਗਦੀ ਆ, ਕੋਈ ਥੋੜੀ ਬਹੁਤੀ ਆਕੜ ਉਕੜ ਭੱਜੀ ਕਿ ਨਹੀਂ ਇਹਦੀ ਹਲੇ?
ਹੁਣ ਤੇ ਮੰਮੀ ਉਹ ਕੰਨਾਂ ਨੂੰ ਹੱਥ ਲਾਉਂਦੇ ਆ, ਕਹਿੰਦੇ ਮੈਂ ਤੇ ਜਿੰਦੇ ਜੀ ਨਰਕ ਭੋਗ ਕੇ ਆਈ ਆ ਉੱਥੇ।
ਹਾਂ, ਅੱਛਾ, ਹੁਣ ਤੈਨੂੰ ਪਤਾ ਲੱਗਾ ਵਾ, ਤੇ ਜਦੋਂ ਇੰਨਾ ਸਾਨੂੰ ਦੁਖੀ ਕੀਤਾ ਸੀ,
ਤੇ ਹੋਰ
ਆ ਪਾਣੀ।
ਓਹੋ ਕੁਛ ਨਹੀਂ ਹੁੰਦਾ, ਪਾਣੀ ਪੀਓ ਤੁਸੀਂ।
ਆ ਜਾਓ ਉੱਥੇ ਹੀ।
ਮੈਂ ਬਣਾਵਾਂ ਚਾਹ ਪਾਣੀ?
ਆ ਚਾਹ ਚੂ ਬਣਾ ਕੇ।
ਤੇ ਇਹਦੇ ਲਾਗੇ ਫਿਰ ਇਹ ਸੁੱਤੀ ਆ।
ਚੱਲ ਕੋਈ ਨਹੀਂ, ਇੱਥੇ ਹੀ ਆ, ਸਾਹਮਣੇ ਹੀ ਆ ਸਾਰੇ ਜਣੇ।
ਕੋਈ ਚੀਜ਼ ਰੱਖ ਲਿਆ ਕਰਨਾ ਲਾਗੇ ਸਰਾਣੇ, ਫਿਰ ਥੋੜਾ ਬਹੁਤਾ ਇੱਧਰ ਉੱਧਰ ਹੋ ਗਈ ਫਿਰ ਕੋਈ ਡਰ ਨਹੀਂ ਹੁੰਦਾ।
ਠੀਕ ਆ, ਕੋਈ ਨਹੀਂ, ਠੀਕ, ਕੋਈ ਨਹੀਂ।
ਚੱਲ ਆ ਜਾ ਫਿਰ ਉੱਥੇ ਗੱਲਬਾਤ ਕਰ ਲੈਨੇ ਆ, ਫਿਰ ਆਖੂਗੀ ਧੀ ਲਾਗੇ ਬਹਿ ਗਈ ਆ।
ਚਲੋ ਮੰਮੀ ਠੀਕ।
ਆ ਜਾ ਮੇਰੀ ਧੀ।
ਭਾਜੀ ਮੇਰੇ ਕੋਲ ਗਲਤੀਆਂ ਬਹੁਤ ਹੋਈਆਂ ਵਾ।
ਵੇਖੋ ਭੈਣ ਜੀ, ਗੱਲ ਦੱਸਾਂ ਕੀ ਆ, ਗਲਤੀਆਂ ਤੇ ਸਾਰਿਆਂ ਕੋਲੋਂ ਹੀ ਹੁੰਦੀਆਂ ਵਾ, ਪਰ ਤੁਸੀਂ ਗਲਤੀ ਨਹੀਂ ਕੀਤੀ, ਤੁਸੀਂ ਤੇ ਬਹੁਤ ਵੱਡਾ ਗੁਨਾਹ ਕੀਤਾ ਵਾ। ਠੀਕ ਆ ਕਿ ਨਹੀਂ?
ਮੈਂ ਮੰਨਦੀ ਆ ਭਾਜੀ ਮੈਂ ਗੁਨਾਹ ਕੀਤਾ ਵਾ ਤੇ ਮੈਂ ਉਹਦੀ ਸਜ਼ਾ ਭੁਗਤ ਵੀ ਆਈ ਆ। ਮੇਰੀ ਧੀ ਵੀ ਮੈਨੂੰ ਛੱਡ ਕੇ ਚਲ ਗਈ।
ਨਾ ਭੈਣ ਜੀ, ਹੱਥ ਨਹੀਂ ਜੋੜਨੇ, ਬਸ ਹੱਥ ਤੁਸੀਂ ਏਦਾਂ ਠਾਂ ਰੱਖੋ, ਓਦਾਂ ਗੱਲ ਕਰੋ, ਕੋਈ ਗੱਲ ਨਹੀਂ। ਹੈਂ।
ਵੇਖੋ ਭਾਜੀ, ਗੱਲ ਦੱਸਾਂ ਕੀ ਹੁੰਦੀ ਆ, ਚਲੋ ਘਰਾਂ 'ਚ ਲੜਾਈਆਂ ਸਾਰਿਆਂ 'ਚ ਹੁੰਦੀਆਂ, ਨੂੰਹਾਂ ਸੱਸਾਂ ਦੀਆਂ, ਮਾਵਾਂ ਧੀਆਂ ਦੀਆਂ, ਪਿਓ ਪੁੱਤ ਦੀਆਂ, ਸਾਰਿਆਂ 'ਚ ਹੋ ਜਾਂਦੀਆਂ।
ਹਾਂਜੀ। ਹਾਂਜੀ ਭਾਜੀ ਭਾਜੀ।
ਤੇ ਮੈਂ ਤੇ ਇਹ ਸਮਝਣਾ ਵੀ ਸਿਆਣਾ ਬੰਦਾ ਉਹੋ ਹੀ ਹੁੰਦਾ ਵਾ ਜਿਹੜਾ ਨੂੰਹ ਦੇ ਪੇਕਿਆਂ ਤੱਕ ਗੱਲ ਜਾਣ ਹੀ ਨਾ ਦੇ।
ਹਾਂਜੀ ਹਾਂਜੀ ਹਾਂਜੀ।
ਨਿੱਕੀ ਮੋਟੀ ਹੋ ਗਈ ਆਪਣੇ ਘਰ 'ਚ ਤਾਂ ਆਪਣੇ ਘਰ 'ਚ ਹੀ ਖਤਮ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ?
ਬਿਲਕੁਲ ਬਿਲਕੁਲ।
ਤੇ ਪਰਿਵਾਰਾਂ ਦਾ ਵੀ ਪ੍ਰੇਮ ਪਿਆਰ ਬਣਿਆ ਰਹਿੰਦਾ ਵਾ।
ਹਾਂਜੀ ਹਾਂਜੀ।
ਸਹੀ ਹੈ ਨਾ?
ਬਿਲਕੁਲ ਬਿਲਕੁਲ।
ਤੇ ਜਦੋਂ ਨੂੰਹਾਂ ਨੂੰ ਮਾਰਨ ਡੈ ਪਈਏ ਜਾਂ ਨੂੰਹਾਂ ਸੱਸਾਂ ਨੂੰ ਮਾਰਨ ਡੈ ਪੈਣ, ਤਾਂ ਫੇਰ ਤੁਸੀਂ ਦੱਸੋ, ਫੇਰ ਤਾਂ ਗੁਨਾਹ ਹੀ ਹੋ ਗਿਆ ਨਾ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਐਦਾਂ ਕਿੱਦਾਂ ਕੰਮ ਚੱਲੂਗਾ? ਕਿਸੇ ਬੰਦੇ ਦੀ ਜ਼ਿੰਦਗੀ ਖੋਹ ਲਓ।
ਹਾਂਜੀ ਹਾਂਜੀ।
ਹੁਣ ਤੇ ਉਹ ਕੁੜੀ ਬਚ ਗਈ, ਚਲੋ ਵਧੀ ਨਾਲ ਪਰਮਾਤਮਾ ਨੇ ਉਹਨੂੰ ਬਚਾ ਲਿਆ, ਉਹਨੂੰ ਉਹ ਵਿਚਾਰੇ ਫਰਿਸ਼ਤੇ ਮਿਲ ਗਏ, ਉਹਨਾਂ ਸਾਂਭ ਲਿਆ।
ਇਹ ਤਾਂ ਗੱਲ ਤੁਹਾਡੀ ਭਾਜੀ।
ਤੇ ਜੇ ਉਹ ਨਾ ਬਚਦੀ, ਹੁਣ ਵੇਖੋ ਤੁਹਾਡੀ ਬੇਟੀ ਆ ਤੇ ਉਹ ਇਸ ਦੁਨੀਆ 'ਚ ਅੱਜ ਹੈ ਨਹੀਂ, ਦੁਬਾਰਾ ਥੋੜਾ ਜੰਮਣਾ ਕਿਸੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਨਹੀਂ ਨਹੀਂ।
ਠੀਕ ਆ ਕਿ ਨਹੀਂ?
ਹਾਂਜੀ।
ਹੁਣ ਤੁਹਾਨੂੰ ਸਾਰੀ ਉਮਰ ਉਹਦਾ ਦੁੱਖ ਰਹਿਣਾ ਵਾ।
ਭਾਜੀ ਮੈਂ ਗੁਨਾਹ ਵੀ ਬੜੇ ਵੱਡੇ ਕੀਤੇ ਤੇ ਮੈਨੂੰ ਸਜ਼ਾ ਵੀ ਬੜੀ ਵੱਡੀ ਮਿਲੀ ਆ। ਆ ਮੈਂ ਨਰਕੀ ਭੋਗ ਕੇ ਆਈ ਆ ਜਿੰਦੇ ਜੀ। ਮੈਂ ਤੇ ਕਹਿੰਦੀ ਕੋਈ ਵੈਰੀ ਦੁਸ਼ਮਣ ਉਹੋ ਜਿਹੀ ਜਗ੍ਹਾ ਤੇ ਨਾ ਜਾਵੇ। ਤੇ ਮੈਂ ਤੇ ਲੋਕਾਂ ਨੂੰ ਕਹਿੰਦੀ ਲੋਕੋ ਇਹੋ ਜਿਹਾ ਪਾਪ ਨਾ ਕਰਿਓ ਜਿਹੜਾ ਤੁਹਾਨੂੰ ਨਰਕ ਵੇਖਣਾ ਪਵੇ ਜਿੰਦੇ ਜੀ। ਆਪਣੀਆਂ ਨੌਹਾਂ ਨੂੰ ਧੀਆਂ ਬਣਾ ਕੇ ਰੱਖੋ। ਮੈਨੂੰ ਤੇ ਅਕਲ ਆ ਗਈ ਆ।
ਚਲੋ ਭੈਣ ਜੀ, ਨਿੱਕੀਆਂ ਮੋਟੀਆਂ ਗੱਲਾਂ ਤਾਂ ਹੋ ਹੀ ਜਾਂਦੀਆਂ ਨੇ, ਇੰਨੀਆਂ ਵੱਡੀਆਂ ਥੋੜ੍ਹੀਆਂ ਫਿਰ ਵੀ ਹੋਣ ਦੇਣੀਆਂ ਚਾਹੀਦੀਆਂ। ਆਪ ਜਿਹੜਾ ਸਿਆਣਾ ਬੰਦਾ, ਜੇ ਉਹਨੇ ਨਹੀਂ ਨਿਆਣਿਆਂ ਨੂੰ ਸਮਝਾਉਣਾ, ਆਪ ਹੀ ਗਲਤੀ ਕੀਤੀ, ਤੇ ਫਿਰ ਉਹਨਾਂ ਨੂੰ ਕੌਣ ਸਮਝਾਏਗਾ? ਪਹਿਲਾਂ ਮੈਨੂੰ ਇਹ ਦੱਸੋ।
ਮੈਂ ਤੇ ਸ਼ਰਮਿੰਦੀ ਆ ਭੈਣ ਜੀ, ਮੈਂ ਤੇ ਅੱਖਾਂ ਨਹੀਂ ਕਰ ਸਕਦੀ ਤੁਹਾਡੇ ਸਾਹਮਣੇ। ਪਤਾ ਨਹੀਂ ਮੈਂ ਬੈਠੀ ਕਿੱਦਾਂ ਵਾਂ ਤੁਹਾਡੇ ਲਾਗੇ। ਮੈਂ ਏਡੇ ਏਡੇ ਵੱਡੇ ਪਾਪ ਕਰਤੇ, ਮੈਂ ਕੀ ਆਖਾਂ ਹੁਣ ਤੁਹਾਨੂੰ, ਮੈਂ ਕੋਈ ਕਹਿਣ ਜੋਗੀ ਵੀ ਨਹੀਂ ਗੀ।
ਕਿਉਂ ਪਿੰਦਰ ਸਿੰਘ, ਵੇਖੋ ਤੁਹਾਡਾ ਘਰ ਵਾ, ਜੇ ਤੁਸੀਂ ਵਧੀਆ ਰਹੋ ਸਾਰੇ ਜਾਣੇ ਤੇ ਸਾਨੂੰ ਤਾਂ ਖੁਸ਼ੀ ਹੈ ਇਹ ਗੱਲ ਦੀ।
ਡੈਡੀ ਇਹੀ ਜਾਂਦੇ ਹੁਣ ਤੁਸੀਂ ਹਨਾ ਜੋ ਕਰਨਾ ਤੁਸੀਂ ਕਰਨਾ ਵਾ।
ਵੇਖੋ ਅਸੀਂ ਕੀ ਕਰਨਾ ਵਾ, ਅਸੀਂ ਤੇ ਇਹੋ ਕਰ ਸਕਦੇ ਆ ਵੀ ਅਸੀਂ ਚਲੋ ਉੱਥੋਂ ਉੱਥੇ ਰਾਜੀਨਾਮਾ ਲਿਖ ਕੇ ਦੇ ਦਿੰਨੇ ਆ, ਇਹ ਤੋਂ ਵੱਧ ਤਾਂ ਅਸੀਂ ਕੁਝ ਕਰ ਨਹੀਂ ਸਕਦੇ।
ਹਾਂਜੀ ਹਾਂਜੀ। ਆਹੋ ਇਹ ਤੇ ਹੈ।
ਚਲੋ ਜੇ ਤੁਸੀਂ ਇੰਨਾ ਕਰ ਦੋ ਤੇ ਹਨਾ ਬੜਾ ਤੁਹਾਡਾ ਅਹਿਸਾਨ ਸਾਡੇ ਤੇ ਕਿ ਨਹੀਂ ਡੈਡੀ?
ਬਿਲਕੁਲ ਬਿਲਕੁਲ ਠੀਕ ਆ ਪੁੱਤ, ਜੋ ਤੂੰ ਕਹਿ ਰਿਹਾ।
ਭੈਣ ਜੀ ਉਹਨਾਂ ਨੇ ਗੱਲ ਨੂੰ ਸਮਝਿਆ ਹੈਗਾ ਵਾ, ਪਰ ਸਮਝਿਆ ਉਦੋਂ ਆ ਜਦੋਂ ਸਾਰਾ ਕੁਝ ਉਜੜ ਗਿਆ।
ਆਹੋ ਇਹ ਤੇ ਹੈ ਹੀ ਹੈ।
ਭਾਜੀ ਪਛਤਾਈਏ ਬਹੁਤ ਆ, ਪਰ ਨਾ ਉਦੋਂ ਨੂੰ ਵੇਲਾ ਲੰਘ ਗਿਆ ਹੈ।
ਭਾਜੀ ਬੰਦੇ ਨੂੰ ਟਾਈਮ ਨਾਲ ਸਮਝ ਜਾਣਾ ਚਾਹੀਦਾ ਵਾ, ਜੇ ਟਾਈਮ ਨਾਲ ਸਮਝ ਜਾਂਦੇ ਹੋ ਸਕਦਾ ਤੁਹਾਡੀ ਧੀ ਬਚੀ ਵੀ ਹੁੰਦੀ, ਉਹਦਾ ਅੱਜ ਘਰ ਹੀ ਵਸਣ ਡਿਆ ਹੁੰਦਾ।
ਹਾਂਜੀ ਹਾਂਜੀ। ਬਿਲਕੁਲ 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 ਸਹੀ ਗੱਲ।
ਠੀਕ ਹੈ ਕਿ ਨਹੀਂ?
ਟਾਈਮ ਬੜਾ ਹੋ ਗਿਆ ਵਾ, ਆਂਦੇ ਆਪਾਂ ਆ ਗਏ ਆ ਗਏ, ਹਾਲੇ ਤੱਕ ਤੇ ਪਹੁੰਚੇ ਨਹੀਂ। ਫੋਨ ਕਰਕੇ ਪੁੱਛਦਾ ਭਲਾ। ਹੈਲੋ, ਕਿੱਥੇ ਆ ਗਏ ਜੇ? ਹਾਂ ਹਾਂ ਮੈਂ ਤਿਆਰ ਹੀ ਆ। ਠੀਕ ਆ। ਬੈਗ ਇੱਕ ਹੀ ਆ, ਵੱਡਾ ਵਾ ਉਹ, ਬਾਕੀ ਇੱਕ ਛੋਟਾ ਵਾ। ਬਾਕੀ ਟਾਈਮ ਲੱਗਣਾ, ਤੈਨੂੰ ਪਤਾ ਦਿੱਲੀ ਜਾਣਾ ਵਾ, ਤੇ ਆ ਜਾਓ ਟਾਈਮ ਨਾਲ ਹੀ, ਮੈਂ ਤਿਆਰ ਹੀ ਆ। ਤੇ ਗੱਡੀ ਇਦਾਂ ਕਰਿਓ, ਉਹਨੂੰ ਲੈ ਆਇਓ ਘਰ ਵੱਲ ਨੂੰ ਸਿੱਧੀ। ਠੀਕ ਆ ਠੀਕ ਆ, ਚੱਲ ਠੀਕ ਆ, ਆ ਜਾਓ ਆ ਜਾਓ ਫਿਰ ਆ ਜਾਓ। ਠੀਕ ਆ।
ਕਿੱਦਾਂ ਕੀਤਾ ਫਿਰ ਗੱਡੀ ਵਾਲੇ ਨੂੰ ਫੋਨ ਤੁਸੀਂ?
ਆ ਉਹਨੂੰ ਕੀਤਾ ਵਾ ਤੇ ਪੰਜ ਦਸ ਮਿੰਟ ਜਾਂਦੇ ਆਪਾਂ ਆ ਗਏ ਆ ਬਸ, ਤੇ ਤੁਸੀਂ ਤਿਆਰ ਹੀ ਰਹੋ।
ਅੱਛਾ,
ਬਾਕੀ ਬਹਿ ਤੂੰ ਇੱਕ ਮਿੰਟ। ਇਦਾਂ ਵਾ ਵੀ ਹੁਣ ਨਾ ਪੂਰਾ ਮਤਲਬ ਵੀ ਆਪਣੇ ਧਿਆਨ ਨਾਲ ਰਹਿਣਾ, ਠੀਕ ਆ? ਕਿਉਂਕਿ ਮੈਂ ਤੇ ਤੈਨੂੰ ਪਤਾ ਹੁਣ ਚੱਲ ਜਾਣਾ ਵਾ, ਤੇ ਆਪਣਾ ਪੂਰਾ ਖਿਆਲ ਰੱਖਣਾ ਨਿਆਣਿਆਂ ਦਾ ਵਧੀਆ। ਤੇ ਬਾਕੀ ਨਵ ਨੂੰ ਫੋਨ ਫਾਨ ਕਰਦੀ ਰਹੀਂ।
ਕੋਈ ਗੱਲ ਨਹੀਂ, ਕਰ ਲਿਆ ਕਰਾਂਗੇ।
ਆਹੋ
ਹਾਂਜੀ, ਨਾਲੇ ਕੋਈ ਗੱਲ ਨਹੀਂ, ਇੱਥੇ ਹੈਗੇ ਲਾਗੇ ਸਾਰੇ ਹੈਗੇ, ਚਾਚੇ ਹੋਣੀ ਹੈਗੇ ਆ, ਅਸੀਂ ਤੇ ਆਪਣਾ ਰੱਖਾਂਗੇ ਧਿਆਨ।
ਆਹੋ, ਚਾਚੇ ਨੂੰ ਤਾਂ ਉੱਦਾਂ ਮੈਂ ਕਹਿ ਤਾ ਵਾ।
ਤੁਸੀਂ ਠੀਕ ਆ, ਤੇ ਨਾਲੇ ਤੁਸੀਂ ਆਪਣਾ ਉੱਥੇ ਧਿਆਨ ਤੇ ਰੱਖਿਓ, ਟਾਈਮ ਨਾਲ ਰੋਟੀ ਪਾਣੀ ਖਾ ਲਿਆ ਕਰਿਓ।
ਹਾਂ ਕੋਈ ਚਲੋ ਰੋਟੀ ਪਾਣੀ ਦਾ ਟਾਈਮ ਨਾਲ ਖਾ ਲਾਂਗਾ, ਕੋਈ ਨਹੀਂ। ਤੇ ਬਾਕੀ ਇਹ ਆ ਵੀ ਕਦੀ ਤੂੰ ਚਲ ਗਈ ਨਵ ਕੋ, ਕਦੀ ਨਵ ਇੱਥੇ ਆ ਗਈ, ਜਾਂ ਮੰਮੀ ਹੋਣੀ ਆ ਗਏ, ਹਨਾ, ਕੋਈ ਨਾ ਕੋਈ ਇਦਾਂ ਆ ਜੇ।
ਆਹੋ ਕੋਈ ਨਹੀਂ, ਏਦਾਂ ਕਦੀ ਕਿਤੇ ਚੱਲ ਚੁਲ ਗਏ ਤੇ ਕਦੇ ਆ ਗਏ। ਹੂੰ, ਨਾਲੇ ਉਹ ਡੰਗਰਾਂ ਦਾ ਕੀਤਾ ਫਿਰ ਕਿ ਚਾਚਾ ਨਾਲ ਗੱਲ?
ਆਹੋ, ਡੰਗਰਾਂ ਦਾ ਮੈਂ ਕੀਤਾ, ਚਾਚੇ ਨੂੰ ਕਿਹਾ ਸੀਗਾ, ਤੇ ਚਾਚਾ ਕਹਿਣ ਡਿਆ ਸੀ ਚੱਲ ਮੈਂ ਬੰਨ ਲੂੰਗਾ ਮੱਝਾਂ ਆਪਣੇ ਕਿੱਲੇ ਤੇ, ਤੇ ਦੁੱਧ ਉਹਨੂੰ ਦੇਈ ਜਾਣਾ ਵਾ।
ਠੀਕ ਆ।
ਠੀਕ ਆ। ਬਾਕੀ ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਊ ਉਹ ਚਾਚੇ ਨੇ ਆਪੇ ਵੇਖ ਲੈਣਾ।
ਠੀਕ।
ਆਹੋ, ਬਾਕੀ ਕਰਤਾ ਸਮਾਨ ਮੇਰਾ ਤਿਆਰ ਹੀ ਆ ਸਾਰਾ?
ਹਾਂ, ਸਾਰਾ ਤਿਆਰ ਵਾ।
ਠੀਕ ਆ। ਬਾਕੀ ਕੋਈ ਗੱਲ ਨਹੀਂ, ਫਿਕਰ ਨਾ ਕਰਿਓ ਤੁਸੀਂ, ਚੰਗਾ?
ਚੱਲ ਐਂ ਕੀ ਕਰਨਾ ਫਿਕਰ, ਕੋਈ ਗੱਲ ਨੀ।
ਆਹੋ, ਤੇ ਚੱਲ ਆਹ ਮੈਨੂੰ ਦੱਸਾਂ ਮੇਰਾ ਪਾਸਪੋਰਟ ਇੱਕ ਵਾਰੀ ਕਾਗਜ਼ ਪੱਤਰ ਚੈੱਕ ਕਰ ਲਈਏ ਚੰਗੀ ਤਰ੍ਹਾਂ, ਉਹ ਵੀ ਆਉਣ ਹੀ ਵਾਲੇ ਆ ਪੰਜ ਦਸ ਮਿੰਟ ਚ।
ਆਹੋ, ਇੱਕ ਵਾਰੀ ਵੇਖ ਲਓ, ਰਹਿਣ ਮੇਰਾ ਸਮਾਨ।
ਸਿਮਰਨ, ਸਿਮਰਨ, ਹਾਏ ਮੇਰੀ ਕਿੰਨੀ ਸੋਹਣੀ ਧੀ ਆ। ਮੈਨੂੰ ਤੇ ਨਾ ਆਪਣੀ ਧੀ ਦਾ ਚੇਤਾ ਆ ਜਾਂਦਾ ਵਾ, ਇਹਦੇ ਵਿੱਚੋਂ ਤੇ ਮੈਨੂੰ ਉਹੋ ਹੀ ਦਿਖਦੀ ਆ। ਉਹ ਨਹੀਂ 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 ਨਹੀਂ, ਬਸ ਬਸ, ਚਲੋ ਚਲੋ ਬਾਹਰ ਚਲੀਏ, ਬਾਹਰ ਚਲੀਏ, ਚਲੋ ਚਲੋ ਚਲੋ। ਉਹ ਉਹ ਆ ਗਈ, ਉਹ
ਕੀ ਗੱਲ ਹੋਈ, ਕੁੜੀ ਰੋਣ ਡਈ ਆ?
ਬਾਹਰ ਜਾਣ ਨੂੰ ਕਹਿਣ ਡਈ ਆ ਕਿ ਵੀ ਬਾਹਰ ਚਲੀਏ।
ਹੈਂ? ਉਹ ਮੋਬਾਈਲ ਚ ਗਾਇਆ ਨੇ, ਹੁਣੇ ਚੁੱਪ ਹੋ ਜਾਣਾ।
ਨਹੀਂ ਨਾ, ਏਦਾਂ ਨਾ ਕਰਿਆ ਕਰੋ, ਰੋਂਦੀ ਆ ਤਾਂ ਉਸੇ ਵੇਲੇ ਲਿਆ ਕੇ ਫੋਨ ਉਹਦੇ ਹੱਥ ਫੜਾ ਦਿੰਦੇ ਜੇ।
ਮੈਂ ਤੇ ਭੱਜਿਆ, ਮੇਰੇ ਦਿਲ ਨੂੰ ਉਸੇ ਕੋ ਹੋਣਾ ਪਿਆ। ਉਹ ਵੇਖ ਚੱਲ
ਦਿਲ ਨੂੰ ਕੁਛ ਤੇ ਹੁੰਦਾ ਵਾ, ਪਰ ਫੋਨ ਥੋੜੀ ਚੰਗੇ ਹੁੰਦੇ ਆ।
ਚੱਲ, ਆਹੋ, ਚੱਲ ਚੱਲ ਚੱਲ, ਕੋਈ ਨੀ।
ਚੱਲ ਕੋਈ ਨਹੀਂ, ਮੈਂ ਬਾਹਰ ਲੈ ਜਾਂਦੀ ਆ। ਹੈ ਚਲੋ ਚਲੋ ਚਲੋ, ਚਲੀਏ ਬਾਹਰ, ਚਲੋ ਚਲੀਏ, ਚਲੋ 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 ਚਲੋ।
ਚੱਲ ਉਹ ਉਹਦੀ ਮੰਮਾ ਨੂੰ ਜਗਾ ਦੇ। ਹੋ ਗਈ ਚੁੱਪ?
ਹਾਏ ਹਾਏ, ਮਹਾਂ ਚੁੱਪ ਕਰਾਈ ਆ। ਹੁਣ ਨਵ ਨੂੰ ਫੜਾ ਕੇ ਆਈ, ਉਹਨੇ ਨਾ ਸੌਣਾ ਵਾ, ਤਾਂ ਜਿੱਦ ਕਰਨ ਡਈ ਸੀਗੀ।
ਅੱਛਾ ਅੱਛਾ, ਤਾਂ ਇਦਾਂ ਨਹੀਂ ਹੋਣੀ ਕਰਨ ਹੈ।
ਹੋਰ ਕੀ। ਵੈਸੇ ਇੱਕ ਗੱਲ ਵਾ, ਕਿੰਨੀ ਰੌਣਕ ਵਾ ਸਾਡੇ ਘਰ ਉਦਣ ਦੀ ਹੈ।
ਹੋਰ
ਸਾਨੂੰ ਤੇ ਪਤਾ ਨਹੀਂ ਲੱਗਦਾ ਵੀ ਦਿਨ ਕਿੱਥੇ ਚੜ ਗਿਆ ਤੇ ਰਾਤ ਕਿੱਥੇ ਪੈ ਗਈ ਆ। ਸਾਰਾ ਦਿਨ ਇਹਦੇ ਮਗਰ ਮਗਰ, ਸਾਰਾ ਦਿਨ ਇਹਦੇ ਮਗਰ ਮਗਰ।
ਉਹ ਪਤਾ ਉਹ ਪਤਾ ਲੱਗਦਾ ਨਹੀਂ ਕਦੋਂ ਆ ਕੇ ਲੱਤਾਂ ਨੂੰ ਚੁੰਬੜ ਜਾਂਦੀ ਮਗਰਲੇ ਪਾਸੇ ਉਹਦੇ।
ਬੜਾ ਹੀ ਕਰਦੀ ਆ ਸੱਚੀ, ਮੈਨੂੰ ਤੇ ਆਪਣੀ ਧੀ ਤੁਰੀ ਫਿਰਦੀ ਨਜ਼ਰ ਆਉਂਦੀ ਆ।
ਆਹੋ, ਚੱਲ ਹੁਣ ਕੀ ਕਰਨਾ ਇਹ ਆ ਵੀ ਚਲੋ ਮਹਾਰਾਜ ਨੇ ਨਾ ਕੀਤੀ, ਉਹ ਤੇ ਗੱਲ ਹੀ।
ਉਦਾਂ ਤੇ ਮੈਨੂੰ ਲੱਗਦਾ ਸੀ ਮੇਰੀ ਜ਼ਿੰਦਗੀ ਖਤਮ ਹੋ ਗਈ ਆ, ਪਰ ਆਪਣੀ ਪੋਤੀ ਨੂੰ ਵੇਖ ਕੇ ਨਾ ਹੁਣ ਮੈਨੂੰ ਜੀਣ ਨੂੰ ਜੀ ਕਰਦਾ ਮੇਰਾ ਵੀ ਇਹਨੂੰ ਮੈਂ ਵੱਡੀ ਹੁੰਦਿਆਂ ਵੇਖਾਂ, ਇਹਦਾ ਆਪਣੇ ਹੱਥੀਂ ਵਿਆਹ ਕਰਾਂ।
ਹਾਂ,
ਸੱਚੀ ਉਹ ਦਿਨ ਫਿਰ ਵਾਪਸ ਮੁੜ ਕੇ ਆਉਣੇ ਆ, ਉਹ ਯਾਦਾਂ ਫਿਰ ਤਾਜ਼ਾ ਹੋਣੀਆਂ ਵਾ ਸਾਰੀਆਂ। ਸੱਚੀ ਗੱਲ ਆ ਮਨਜਿੰਦਰ, ਪਰਮਾਤਮਾ ਨੇ ਨਾ ਮੈਨੂੰ ਫੇਰ ਸਾਰੀਆਂ ਖੁਸ਼ੀਆਂ ਦੇ ਦਿੱਤੀਆਂ ਵਾ। ਤੇ ਨਾ ਵੇਖ ਲਓ ਕਿੰਨੀ ਚੰਗੀ ਆ। ਮੈਂ ਬਥੇਰਾ ਕਹਿੰਨੀ ਆ ਵੀ ਧੀਏ ਮੈਨੂੰ ਕੰਮ ਕਰ ਲੈਣ ਦੇ, ਪਰ ਨਾ
ਜਦੋਂ ਜਦੋਂ ਮੈਂ ਤੇਰੀ ਮੁਲਾਕਾਤ ਤੇ ਜਾਂਦਾ ਹੁੰਦਾ ਸੀ ਨਾ, ਮੈਂ ਤੈਨੂੰ ਇਹ ਕਹਿੰਦਾ ਹੁੰਦਾ ਸੀ ਨਾ, ਮੈਂ ਕਿਹਾ ਕੋਈ ਨਹੀਂ, ਥੋੜਾ ਟਾਈਮ ਕੱਢ, ਚੰਗੇ ਦਿਨ ਫੇਰ ਆ ਜਾਣੇ, ਕੋਈ ਗੱਲ ਨਹੀਂ।
ਮੈਨੂੰ ਨਾ ਉਹ ਯਾਦ ਨਾ ਕਰਾਓ।
ਹੈਂ?
ਉਹ ਜਿਹੜਾ ਟਾਈਮ ਸੀ ਨਾ, ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਮਾੜਾ ਟਾਈਮ ਸੀਗਾ। ਉਹ ਤੇ ਹਨੇਰਾ ਸੀਗਾ, ਜ਼ਿੰਦਗੀ ਕਾਹਦੀ ਸੀਗੀ।
ਆਹੋ, ਇਹ ਤਾਂ ਹੈ।
ਉਹ ਨਾ ਚੇਤਾ ਕਰਾਇਆ ਕਰੋ ਮੈਨੂੰ, ਵੇਖ ਲਓ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਆਹ ਜਿਹੜਾ ਫੋਨ ਵਾ ਨਾ, ਇਹ ਨਾ ਮੇਰੀ ਪੋਤੀ ਨੂੰ ਫੜਾਇਆ ਕਰੋ।
ਐਸਾ ਤੂੰ ਰੋਂਦੀ ਰੋਂਦੀ ਰਹਿੰਦੇ ਕਰਾਂ,
ਰੋਂਦੀ ਰਹਿਣ ਦਿਆ ਕਰਾਂ ਤੇ ਰੋਣ ਉਦਾਂ ਲੈ ਜਾ ਕਰੋ, ਬਾਹਰ ਲੈ ਜਾ ਕਰੋ, ਖੜਾਇਆ ਕਰੋ ਉਹਨੂੰ।
ਬਾਹਰ ਲੈ ਜਾ ਕਰੋ ਇੱਥੇ।
ਆ ਫੋਨ ਤੇ ਪਤਾ ਹੁਣ ਤੇਰੀ ਅੱਗ ਲੱਗਣੇ ਅੱਖਾਂ ਰਹਿੰਦੀਆਂ ਨਿਆਣਿਆਂ ਦੀਆਂ। ਆਹ ਕੀ ਕੰਮ ਹੋਇਆ, ਨਿਆਣਾ ਰੋਇਆ ਤੇ ਦੇ ਦੋ ਫੋਨ, ਆਹ ਲਓ ਫੜੋ ਫੋਨ।
ਉਹ ਚੱਲ ਕੋਈ ਨਹੀਂ,
ਇਹ ਕਿੱਦਾਂ ਦੇ ਕੰਮ ਹੋਏ?
ਉਹ ਮੈਂ ਕਿਹੜੀ ਉਹਨੂੰ ਵੀਡੀਓ ਲਾ ਕੇ ਦੇਤੀ ਕੋਈ, ਮੈਂ ਤਾਂ ਮੈਂ ਕਿਹਾ ਚੱਲ ਚੁੱਪ ਕਰ ਜੂਗੀ ਮਾੜਾ ਮੋਟਾ।
ਨਹੀਂ ਨਹੀਂ, ਅੱਜ ਤੋਂ ਬਾਅਦ ਨਾ ਫੋਨ ਦਿਓ ਉਹਨੂੰ, ਆਦਤ ਪੈ ਜਾਣੀ ਫੋਨ ਦੀ ਫਿਰ।
ਤੂੰ ਨਾ ਬਹੁਤੀ ਜ਼ਬਾਨ ਨਾ ਚਲਾਇਆ ਕਰ, ਦੱਸਾਂ ਗੱਲ।
ਜ਼ਬਾਨ ਨਾ ਚਲਾ।
ਆਹੋ, ਜਦੋਂ ਮਾੜੀ ਮੋਟੀ ਰੋਈ ਤਾਂ ਉਹਦੀ ਮਾਂ ਨੂੰ ਉਸਲੇ ਫੜਾਉਂਦੀ।
ਉਹ ਮੇਰੇ ਕੋਲ ਨਹੀਂ ਗੀ ਰੋਂਦੀ ਹੁੰਦੀ, ਉਹਨੇ ਸੌਣਾ ਸੀਗਾ ਤਾਂ ਡਈ ਜਿੱਦ ਕਰਨ, ਹੁਣ ਦੁੱਧ ਪੀ ਕੇ ਸੌਂ ਚੱਲੀ ਆ।
ਸੌਣਾ ਹੀ ਇੱਥੇ। ਚੱਲ ਕੋਈ ਗੱਲ ਨਹੀਂ, ਇਹ ਆ ਵੀ ਚਲੋ ਬਿਲਕੁਲ ਬਿਲਕੁਲ, ਫਿਰ ਚਾਰ ਕਿੰਨੀ ਖੁਸ਼ੀ ਵਾਲੀ ਗੱਲ ਆ।
ਆਹੋ ਚੱਲ ਰੌਣਕਾਂ ਲੱਗੀਆਂ ਸਾਡੇ ਘਰ ਦੇ ਵਿੱਚ ਹੈ, ਏਦਾਂ ਹੀ ਸਾਰਾ ਦਿਨ ਲੰਘ ਜਾਂਦਾ ਵਾ।
ਹੈਂ, ਇੱਥੇ ਕੱਖ ਵੀ ਨਹੀਂ ਰਹਿ ਗਿਆ ਸਾਨੂੰ, ਪਿਓ ਪੁੱਤਾਂ ਨੂੰ ਕੋਈ ਪਾਣੀ ਫੜਾਉਣ ਵਾਲਾ ਨਹੀਂ ਇੱਥੇ।
ਤੁਹਾਨੂੰ ਮੈਂ ਕਿਹਾ ਨਾ ਬਾਰ-ਬਾਰ ਮੈਨੂੰ ਦਿਨ ਚੇਤੇ ਨਾ ਕਰਾਓ, ਨਾ ਕਰਾਓ, ਮੈਂ ਹੱਥ ਜੋੜਦੀ ਆ, ਮੈਂ ਨਹੀਂ ਉਹ ਦਿਨ ਵਾਪਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ। ਉਹ ਚੱਲ ਛੱਡ ਪਰੇ, ਜੋ ਹੋ ਗਿਆ ਮਹਾਰਾਜ ਚੰਗਾ ਕਰੂਗਾ।
ਬਸ ਆਹ ਜਿਹੜਾ ਟਾਈਮ ਆ ਨਾ ਹੁਣ ਖੁਸ਼ੀ ਵਾਲਾ, ਮੈਂ ਜੀਣਾ ਚਾਹੁੰਦੀ ਆ ਹੁਣ ਬਸ।
ਹਾਂ, ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ।
ਠੀਕ ਆ ਨਾ? ਮੈਂ ਵੇਖਾਂ ਜਾ ਕੇ ਕਿਤੇ ਨਵ ਕੋ ਨਾ ਰੋਂਦੀ ਹੋਵੇ, ਮੇਰਾ ਤਾਂ ਰੋਗੀ ਭਰਿਆ ਜਾਂਦਾ ਜਦੋਂ ਕੁੜੀ ਰੋਂਦੀ ਆ।
ਜਾ ਵੇਖ ਭੱਜ ਕੇ ਉਹ।
ਚਲ ਮੈਂ ਵੇਖਨੀ ਆ, ਚਾਹ ਬਣਾ ਕੇ ਤੁਹਾਨੂੰ ਬਾਅਦ ਚ ਦਊਂਗੀ ਹੁਣ।
ਚੱਲ ਠੀਕ ਹੈ ਠੀਕ।
ਨਵ ਪੁੱਤ, ਮੈਨੂੰ ਤਾਂ ਲੱਗਦਾ ਚੁੱਪ ਹੀ ਨਹੀਂ ਕਰਨ ਦੀ, ਵੇਖਾਂ ਰੋਣ ਡਈ ਆ।
ਮੰਮੀ ਨਹੀਂ ਕਰਨ ਦੀ, ਮੈਂ ਹੁਣ ਕੀ ਕਰਾਂ?
ਹਾਏ ਰੱਬਾ, ਕਿਤੇ ਢਿੱਡ 'ਚ ਪੀੜ ਨਾ ਹੁੰਦੀ ਹੋਵੇ ਇਹਦੇ।
ਇਹਦੀ ਤੇ ਦਵਾਈ ਵੀ ਨਹੀਂ ਹੈਗੀ।
ਚੱਲ ਲੈ ਮੈਨੂੰ ਫੜਾ, ਮੈਂ ਕਹਿੰਨੀ ਆ ਤੇ ਡੈਡੀ ਨੂੰ। ਚੱਲ ਆ ਆ ਆ ਚਲੀਏ, ਆ ਚਲੀਏ, ਆ ਚਲੀਏ, ਮੈਂ ਕਹਿੰਨੀ ਆ ਹੁਣੇ, ਕੋਈ ਨਹੀਂ।
ਲੈ ਕੇ ਜਾਓ ਹਾਂ ਮੰਮੀ ਇਹਨੂੰ ਡਾਕਟਰ ਕੋਲ।
ਹਾਏ, ਪਤਾ ਨਹੀਂ ਕੁੜੀ ਨੂੰ ਕੀ ਹੋਇਆ ਹੋਊਗਾ, ਰੋਈ ਜਾਂਦੀ ਹੈ। ਇੰਨਾ ਤੇ ਕਦੇ ਰੋਈ ਨਹੀਂ ਐ, ਮੈਨੂੰ ਤੇ ਪਤਾ ਨਹੀਂ ਲੱਗਣ ਦਿਆ।